ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 4 ਜਨਵਰੀ 2026, ਚੜ੍ਹਦਾ ਸਾਲ, ਤੇ ਅੱਜ ਲਗਾਉਣ ਜਾ ਰਹੇ ਹਾਂ ਆਪਾਂ ਗੁਰੂ ਕਾ ਲੰਗਰ, ਜਿਸ ਦੇ ਵਿੱਚ ਦਾਲ ਫੁਲਕਾ, ਰੋਟੀ ਪ੍ਰਸ਼ਾਦਾ ਤੇ ਕੜਾਹ ਪ੍ਰਸ਼ਾਦ ਦੇ ਨਾਲ ਸਵੇਰੇ ਆਪਾਂ ਨੇ ਸ਼ਾਮ ਤੱਕ ਚਲਾਈ ਜਾਵਾਂਗੇ ਚਾਹ ਤੇ ਨਾਲ ਚੱਲਣਗੀਆਂ ਮੱਠੀਆਂ। ਇੱਧਰ ਪਿੰਡ ਦੇ ਨੌਜਵਾਨ ਮੁੰਡੇ ਦਰੀਆਂ ਵਿਛਾਉਂਦੇ ਹੋਏ, ਟੈਂਟ ਲਗਾਉਂਦੇ ਹੋਏ, ਤੇ ਇੱਥੇ ਆਪਾਂ ਬਿਠਾ ਕੇ ਆਰਾਮ ਨਾਲ ਛਕਾਵਾਂਗੇ ਪ੍ਰਸ਼ਾਦਾ। ਮਸ਼ਰੂਮ ਕੱਟ ਕੇ ਧੋਣ ਲਈ ਤਿਆਰ ਕਰ ਲਈ ਆਪਾਂ ਨੇ। ਦੂਜੇ ਪਾਸੇ ਮੇਰੇ ਵੀਰ ਸ਼ਿਮਲਾ ਮਿਰਚ ਨੂੰ ਧੋ ਰਹੇ ਨੇ ਤੇ ਇੱਧਰ ਮਟਰਾਂ ਦਾ ਪਤੀਲਾ ਧੋ ਕੇ ਤਿਆਰ ਪਿਆ। ਇਸੇ ਤਰੀਕੇ ਨਾਲ ਮਿਕਸ ਸਬਜ਼ੀ ਦੂਜੇ ਪਾਸੇ ਇੱਕ ਪਤੀਲਾ ਆਪਣਾ ਰਿੱਝ ਰਿਹਾ, ਜੋ ਕਿ ਤਕਰੀਬਨ ਤਿਆਰ ਹੀ ਹੈ।
ਅੱਧੀ ਰਹਿ ਗਈ ਹੁਣ। ਹਾਂਜੀ।
ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਦਾ ਇੱਕ ਪਤੀਲਾ ਭਰ ਲਿਆ ਤੇ ਦੂਜਾ ਤਿਆਰ ਹੋ ਰਿਹਾ, ਤੇ ਇੱਧਰਲੇ ਪਾਸੇ ਸਬਜ਼ੀ ਦਾ ਪਤੀਲਾ ਇੱਕ ਤਿਆਰ ਹੋ ਗਿਆ ਤੇ ਇਸ ਨੂੰ ਦੂਜੇ ਪਾਸੇ ਕਰਕੇ ਹੁਣ ਆਪਾਂ ਨੇ ਦੂਜਾ ਪਤੀਲਾ ਜਿਹੜਾ ਉਹ ਤਿਆਰ ਕਰ ਰਹੇ ਹਾਂ।
ਹੈਲੋ, ਇੱਥੇ ਰੋਟੀ ਬਣਦੀ ਪਈ ਹੈਗੀ।
ਸਹੀ ਆ।
ਜ਼ਰੂਰ ਛਕ ਕੇ ਜਾਓ ਜੀ। ਗਰਮਾ ਗਰਮ ਪ੍ਰਸ਼ਾਦਾ ਤੇ ਗਰਮਾ ਗਰਮ ਪ੍ਰਸ਼ਾਦ ਦਾ ਲੰਗਰ ਜ਼ਰੂਰ ਛਕੋ ਖਾਲਸਾ ਜੀ। ਆਟੋ ਰੋਕ ਕੇ ਮੇਰਾ ਵੀਰ, ਲੰਗਰ ਜ਼ਰੂਰ ਛਕੋ ਜੀ।
ਗੱਡੀ ਰੋਕ।
ਲੱਗਦੀ ਵੀ ਤੈਨੂੰ ਬਾਰੇ ਪੜੇ। ਸਰਫ ਨਹੀਂ ਪਾਉਣ ਦੀ ਲੋੜ, ਸਰਫ ਪਾਣੀ ਦੇ ਵੀ ਵੀਰੇ ਤੋਂ ਹੀ ਸਰਫ ਪਾਈਏ।
ਸਭ ਨੂੰ ਬੇਨਤੀ ਹੈ, ਗੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ, ਚਲੋ ਸੇਵਾਦਾਰਾਂ ਨੂੰ ਬੇਨਤੀ ਹੈ ਭਾਈ, ਧਿਆਨ ਰੱਖੋ ਇੱਧਰ, ਸੇਵਾਦਾਰ ਥੋੜੇ ਵੱਧ ਹੋ ਜਾਓ ਇੱਧਰ ਮੇਰੀ ਸਾਈਡ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਸਮੂਹ ਸੇਵਕ ਸੇਵਾਦਾਰ ਬਾਬਾ ਪੂਰਨ ਦਾਸ ਯੂਥ ਸੇਵਾ ਸੁਸਾਇਟੀ ਰਾਏਪੁਰ ਮੰਡਲਾ ਮਾਡਲ ਟਾਊਨ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਦੇ।